ਸੰਗਠਨ
ਜੋ ਕਿ ਪੂਰੇ ਭਾਰਤ ਦੇ ਅੰਦਰ ਬੜੀ ਤੇਜ਼ੀ ਨਾਲ ਮੈਂਬਰਸ਼ਿਪ ਦੇ ਤੌਰ ਤੇ ਵੱਧ ਹੁੰਦਾ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਚੀਮਾ ਨਿਰੰਜਨ ਦਾਸ ਚੀਮਾ ਜੀ, ਉਹ ਕੌਮੀ ਜਨਰਲ ਸੈਕਟਰੀ ਹਨ ਔਰ ਦਾਸ ਨੂੰ ਵੀ ਜਲੰਧਰ ਦਾ ਉਸ ਸੰਗਠਨ ਦਾ ਮੁੱਖ ਸੇਵਾਦਾਰ ਬਣਾਇਆ ਗਿਆ ਹੈ। ਵੱਧ ਤੋਂ ਵੱਧ ਮੈਂਬਰ ਆਪਾਂ ਬਣੀਏ। 100
ਇਹ ਦੇਖੋ, ਹੋਣਹਾਰ ਬੱਚਿਆਂ ਨੂੰ ਜਿਹੜਾ ਉਹ ਸਨਮਾਨਿਤ ਵੀ ਕੀਤਾ ਜਾਏਗਾ।
ਸਤਿਗੁਰ ਕਾ ਧਰ ਧਿਆਨ ਤੂੰ, ਸਤਿਗੁਰ ਧਿਆਨ ਤੂੰ ਅੰਤਰ ਕਰ ਲੈ ਸਾਰ। ਸਤਿਗੁਰ ਕਾ ਧਰ ਧਿਆਨ ਤੂੰ ਲੋਭ ਵਿਕਾਰ ਤਿਆਗ। ਸਤਿਗੁਰ
ਰਿਸ਼ੀ ਅਤੇ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਦੇ ਚੇਅਰਮੈਨ ਧੰਨ ਧੰਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਪਾਵਨ ਸਰਪ੍ਰਸਤੀ ਦੇ ਹੇਠ ਨਿਰੰਜਨ ਦਾਸ ਮਹਾਰਾਜ ਜੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਲਈ ਪਹੁੰਚਣਗੇ। ਉਹਨਾਂ ਤੋਂ ਇਲਾਵਾ ਬਹੁਤ ਸਾਰੇ ਸੰਤ ਮਹਾਂਪੁਰਸ਼ ਔਰ ਬਲੱਡ ਡੋਨੇਟ ਦਾ ਕੈਂਪ ਹਰ ਸਾਲ ਦੀ ਤਰ੍ਹਾਂ ਲਗਾਇਆ ਗਿਆ ਹੈ। ਸੋ ਆਪ ਸਭ ਦੇ ਚਰਨਾਂ 'ਚ ਬੇਨਤੀ ਹੈ ਕਿ ਜੋ ਵੀ ਪ੍ਰਾਣੀ ਆਪਣਾ ਬਲੱਡ ਦਾਨ ਕਰਨਾ ਚਾਹੁੰਦਾ ਹੈ, ਉਹ ਕਿਰਪਾ ਕਰਕੇ ਬਾਹਰ ਜਾ ਕੇ ਪੰਡਾਲ ਦੇ ਸੱਜੇ ਪਾਸੇ ਉਹਨਾਂ ਦਾ ਕਾਊਂਟਰ ਹੈ, ਉੱਥੇ ਜਾ ਕੇ ਆਪਣਾ ਬਲੱਡ ਦਾਨ ਕਰੇ ਜੀ। ਔਰ ਨਾਲ ਦੀ ਨਾਲ ਅਖਿਲ ਭਾਰਤੀ ਰਵਿਦਾਸੀਆ ਧਰਮ
ਤੁਹਾਨੂੰ ਦਿਖਾ ਰਹੇ ਹਾਂ ਸੰਤ ਨਿਰੰਜਨ ਦਾਸ ਜੀ ਮਹਾਰਾਜ ਦਾ ਕਾਫਲਾ, ਜਿਹੜਾ ਕਿ ਸੰਤ ਸੰਮੇਲਨ ਤੇ ਪਹੁੰਚਿਆ ਹੈ।
ਚਰਨ ਕਮਲ ਕੋ ਡੰਡਵਤ ਕੋਟ ਕੋਟ ਪ੍ਰਣਾਮ।
ਆਪਣੇ
ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀ, ਗਰੀਬਾਂ ਦੇ ਮਸੀਹਾ, ਚਾਰਾਂ ਜੁਗਾਂ ਦੇ ਮਾਲਕ, ਅੰਮ੍ਰਿਤ ਬਾਣੀ ਦੇ ਰਚੇਤਾ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ, ਪਾਵਨ ਸ਼੍ਰੀ ਚਰਨ ਕਮਲਾਂ ਵਿੱਚ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਰਵਿਦਾਸੀਆ ਧਰਮ ਸੋਸਾਇਟੀ 12ਵਾਂ
ਆਪਣਾ ਕੰਮ ਪੈਰਾਂ 'ਚ, ਪੈਰਾਂ 'ਚ, ਪੈਰਾਂ 'ਚ। ਆਪਣੇ ਆਪ ਦੇਖ ਕੇ, ਆਪਣਾ ਆਪਣਾ ਦੇਖ ਕੇ, ਸ਼ਾਬਾਸ਼ ਸ਼ਾਬਾਸ਼, ਆਪਣਾ ਆਪਣਾ ਦੇਖ ਕੇ।
ਪਿੰਡ ਤਾਜਪੁਰ ਏਵੰ ਭਗਵਾਨਪੁਰ ਮਨਾਇਆ ਜਾ ਰਿਹਾ ਹੈ। ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਆਪ ਸਭ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਵਾਸਤੇ ਥੋੜੇ ਸਮੇਂ ਵਿੱਚ ਹੀ ਮਹਾਰਾਜ ਜੀ ਬੰਦ ਮੇਰਾ ਭਰਾ। ਹੋਏ ਜਿਹ ਕੁਲ ਸਾਧ ਬੈਸਨੋ ਹੋਏ, ਜਿਹ ਕੁਲ ਸਾਧ ਬੈਸਨੋ, ਬਰਨ ਅਬਰਨ ਰੰਕ ਨਹੀਂ ਸਰ, ਬਰਨ ਅਬਰਨ ਰੰਕ ਨਹੀਂ ਬਿਮਲ ਦਾਸ ਜਾਨੀ ਜਗ ਸੋਏ, ਬਿਮਲ ਜੇ ਕੁਲ ਸਾਧ ਬੈਸਨੋ ਹੋਏ, ਜੇ ਕੁਲ ਸਾਧ ਬੈਸਨੋ ਹੋਏ।
ਸਰ। ਸੋਏ।
ਬ੍ਰਾਹਮਣ ਬੈਸ ਸੂਦ ਔਰ ਖੱਤਰੀ,
ਬ੍ਰਾਹਮਣ ਬੈਸ ਸੂਦ ਔਰ ਖੱਤਰੀ।
ਬ੍ਰਾਹਮਣ ਬੈਸ ਸੂਦ ਔਰ ਖੱਤਰੀ,
ਬ੍ਰਾਹਮਣ ਬੈਸ ਸੂਦ ਔਰ ਖੱਤਰੀ।
ਡੋਮ ਚੰਡਾਲ ਮਲੇਛ ਮਨ ਸੋਏ, ਡੋਮ
ਚੰਡਾਲ ਮਲੇਛ ਮਨ ਸੋਏ।
ਹੋਏ ਪੁਨੀਤ ਭਗਵੰਤ ਭਜਨ ਤੇ,
ਹੋਏ ਪੁਨੀਤ ਭਗਵੰਤ ਭਜਨ ਤੇ।
ਹੋਏ ਪੁਨੀਤ ਭਗਵੰਤ ਭਜਨ ਤੇ,
ਹੋਏ ਪੁਨੀਤ ਭਗਵੰਤ ਭਜਨ ਤੇ।
ਆਪ ਤਾਰ ਤਾਰੇ ਕੁਲ ਦੋਏ, ਆਪ ਤਾਰ ਤਾਰੇ
ਕੁਲ ਦੋਏ।
ਜੇ ਕੁਲ ਸਾਧ ਬੈਸਨੋ ਹੋਏ, ਜੇ ਕੁਲ ਸਾਧ
ਵੈਸਨੋ ਹੋਏ।
ਬਰਨ ਅਬਰਨ ਰੰਕ ਨਹੀਂ ਸਰ, ਬਰਨ ਅਬਰਨ ਰੰਕ ਨਹੀਂ
ਬਿਮਲ ਦਾਸ ਜਾਨ ਕੇ ਗੁਰ ਸੋਈ,
ਜੇ ਕੁਲ
ਸਾਧ ਵੈਸਨੋ ਹੋਏ, ਜੇ ਕੁਲ ਸਾਧ ਵੈਸਨੋ ਹੋਏ।
ਤਨ ਸੋ ਗਾਓ ਤਨ ਸੋ ਠਾਓ,
ਤਨ ਸੋ ਗਾਓ ਤਨ ਸੋ ਠਾਓ,
ਤਨ ਸੋ ਗਾਓ ਤਨ ਸੋ ਠਾਓ,
ਤਨ ਸੋ ਗਾਓ ਤਨ ਸੋ ਠਾਓ।
ਤਨ ਪੁਨੀਤ ਕੁਟੰਬ ਸਭ ਲੋਏ, ਤਨ ਪੁਨੀਤ ਕੁਟੰਬ ਸਭ ਜਿਨ ਪੀਆ ਸਾਰ ਰਸ ਤਜੇ ਆਨ ਰਸ,
ਲੋਏ। ਪੀਆ ਸਾਰ ਰਸ ਤਜੇ ਆਨ ਰਸ,
ਜਿਨ ਪੀਆ ਸਾਰ ਰਸ ਤਜੇ ਆਨ ਰਸ।
ਪੀਆ ਸਾਰ ਰਸ ਤਜੇ ਆਨ ਰਸ।
ਹੋਏ ਰਸ ਮਗਨ ਡਾਰੇ ਵੇਖ ਖੋਏ, ਹੋਏ ਰਸ ਮਗਨ ਡਾਰੇ ਵੇਖ ਜੇ ਕੁਲ ਸਾਧ ਵੈਸਨੋ ਹੋਏ, ਜੇ ਕੁਲ ਸਾਧ
ਖੋਏ। ਵੈਸਨੋ ਹੋਏ, ਜੇ ਕੁਲ ਸਾਧ ਵੈਸਨੋ ਹੋਏ, ਜੇ ਕੁਲ ਸਾਧ ਵੈਸਨੋ ਹੋਏ।
ਪੰਡਤ ਸੂਰ ਛਤਰਪਤ ਰਾਜਾ,
ਪੰਡਤ ਸੂਰ ਛਤਰਪਤ ਰਾਜਾ।
ਆਓ ਆਦਰਨੀ ਗੁਰੂ ਪਿਆਰੀ ਸਾਧ ਮਹਾਂਪੁਰਸ਼ਾਂ ਦਾ ਸਾਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਜਿਨ੍ਹਾਂ ਸਾਸ ਗਰਾਸ ਨਾ ਬਿਸਰੇ ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਮਹਾਨ ਪਾਵਨ ਪਵਿੱਤਰ ਤੀਰਥ ਸੀਰ ਗੋਵਰਧਨਪੁਰ ਵਾਰਾਣਸੀ ਦੇ ਚੇਅਰਮੈਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਆਪ ਸਭ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇਣ ਵਾਸਤੇ ਮੰਚ ਦੀ ਤਰਫ ਮਹਾਰਾਜ ਜੀ ਪਧਾਰ ਰਹੇ ਨੇ। ਆਓ ਬੁਲੰਦ ਆਵਾਜ਼ ਵਿੱਚ ਸਤਿਗੁਰਾਂ ਦਾ ਸਵਾਗਤ ਕਰੀਏ ਜੈਕਾਰਾ ਲਗਾ ਕਰਕੇ। ਬੋਲੇ ਸੋ ਨਿਰਭੈ ਸ਼੍ਰੀ ਰਵਿਦਾਸ
ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨ
ਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਮਨਸ਼ੀ ਸੰਤ
ਰਾਮਾਨੰਦ ਮਹਾਰਾਜ ਕੀ ਜੈ।
ਸਰਬ ਭੇਖ ਭਗਵਾਨ ਸਤਿਗੁਰੂ ਰਵਿਦਾਸ ਸ਼ਕਤੀ ਸਤਿਗੁਰੂ ਰਵਿਦਾਸ ਸ਼ਕਤੀ ਸਤਿਗੁਰੂ ਰਵਿਦਾਸ ਸ਼ਕਤੀ ਬੋਲੇ ਸੋ ਨਿਰਭੈ ਸ਼੍ਰੀ ਰਵਿਦਾਸ
ਕੀ ਜੈ। ਅਮਰ ਰਹੇ, ਅਮਰ ਰਹੇ, ਅਮਰ ਰਹੇ। ਦਾਸ ਮਹਾਰਾਜ ਕੀ ਜੈ।
ਆਓ ਸਤਿਗੁਰੂ ਰਵਿਦਾਸ ਜੀ ਮਹਾਰਾਜ ਸਤਿਗੁਰੂ ਜੀ ਨੇ ਯਾਦ ਕਰਾਇਆ ਕਿ ਭਾਈ ਉਹ ਨਗਰ ਧੰਨਤਾ ਦੇ ਯੋਗ ਹੈ, 68 ਤੀਰਥ ਗਏ ਸਾਧ ਭਗਤ ਤਰੇ ਤਹਾਂ ਬੈਕੁੰਠ ਜਹਾਂ ਨਾਮ ਉਤਰੇ। ਜਿੱਥੇ ਪ੍ਰਮਾਤਮਾ ਦੇ ਨਾਮ ਜਪਣ ਵਾਲੇ ਸਾਧੂਆਂ ਦੇ ਪਾਵਨ ਚਰਨ, ਉਹਨਾਂ ਦੇ ਮੁਬਾਰਕ ਚਰਨ ਪੈ ਜਾਂਦੇ ਆ, ਸਤਿਗੁਰੂ ਜੀ ਕਹਿੰਦੇ ਉਹ ਧਰਤੀ ਨੂੰ ਭਾਗ ਲੱਗ ਜਾਂਦੇ। ਤੇ ਅੱਜ ਆਪ ਸਭ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਵਾਸਤੇ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਸਤਿਗੁਰੂ ਜੀ ਆਪ ਚੱਲ ਕੇ ਆਪ ਸਭ ਸੰਗਤਾਂ ਨੂੰ ਆਸ਼ੀਰਵਾਦਾਂ ਦੇਣ ਵਾਸਤੇ ਪਧਾਰੇ ਨੇ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਯਾਦ ਕਰਾਇਆ ਹੈ, ਅਗਲੀਆਂ ਪੰਜੇ। ਪੰਡਤ ਸੂਰ ਛਤਰ ਪਤ ਰਾਜਾ।
ਪੰਡਤ ਸੂਰ।
ਸਤਿਨਾਮ ਸਤ ਕੇ ਚਰਨ ਕੀ ਸੋਈ।
ਸੰਤ ਰਾਮਾਨੰਦ ਜੀ ਐਸਾ ਕਰਮ ਕਮਾ ਗਏ ਨੇ, ਜਾਂਦੇ ਜਾਂਦੇ ਕੌਮ ਦੀ ਅਣਖ ਜਗਾ ਗਏ ਨੇ, ਜਾਂਦੇ ਜਾਂਦੇ ਕੌਮ ਦੀ ਅਣਖ ਜਗਾ ਗਏ ਨੇ। ਸਮਝ ਕੋਈ ਨਾ ਆਵੇ ਕਾਲੇ ਮਾਲੇ ਦੀ, ਹੌਕੇ ਭਰਦੀ ਕਲਮ ਰੰਧਾਵੇ ਵਾਲੇ ਦੀ, ਹੌਕੇ ਭਰਦੀ ਕਲਮ ਰੰਧਾਵੇ ਵਾਲੇ ਦੀ, ਹੌਕੇ ਭਰਦੀ ਕਲਮ ਰੰਧਾਵੇ ਵਾਲੇ ਦੀ। ਸਮਝ ਕੋਈ ਨਾ ਆਵੇ ਕਾਲੇ ਮਾਲੇ ਦੀ, ਹੌਕੇ ਭਰਦੀ ਕਲਮ ਰੰਧਾਵੇ ਵਾਲੇ ਦੀ, ਹੌਕੇ ਭਰਦੀ ਕਲਮ ਰੰਧਾਵੇ ਵਾਲੇ ਦੀ। ਲੱਖਾਂ ਰਤੂ ਵਰਗੇ, ਲੱਖਾਂ ਕਜਲੇ ਵਰਗੇ ਸ਼ੇਰ ਬਣਾ ਗਏ ਨੇ, ਜਾਂਦੇ ਜਾਂਦੇ ਕੌਮ ਦੀ ਅਣਖ ਜਗਾ ਗਏ ਨੇ।
ਜਾਂਦੇ ਜਾਂਦੇ ਕੌਮ ਦੀ ਅਣਖ ਜਗਾ ਗਏ ਨੇ, ਜਾਂਦੇ ਜਾਂਦੇ ਕੌਮ ਦੀ ਅਣਖ ਜਗਾ ਗਏ ਨੇ।
ਸੰਤ ਰਾਮਾਨੰਦ ਜੀ ਐਸਾ ਕਰਮ ਕਮਾ ਗਏ ਨੇ, ਜਾਂਦੇ ਜਾਂਦੇ ਕੌਮ ਦੀ ਅਣਖ ਜਗਾ ਗਏ ਨੇ, ਜਾਂਦੇ ਜਾਂਦੇ ਕੌਮ ਦੀ ਅਣਖ ਜਗਾ ਗਏ ਨੇ, ਜਾਂਦੇ ਜਾਂਦੇ ਕੌਮ ਦੀ ਅਣਖ ਜਗਾ ਗਏ ਨੇ।
ਇਹ ਸਨ ਡੇਰਾ ਸੱਚਖੰਡ ਬੱਲਾਂ ਦੇ ਸੇਵਾਦਾਰ ਗਿਆਨੀ ਕੁਲਵੰਤ ਕਜਲਾ ਜੀ, ਜਿਨ੍ਹਾਂ ਨੇ ਇੱਕ ਸ਼ਬਦ ਦੇ ਨਾਲ ਹਾਜ਼ਰੀ ਲਗਵਾਈ ਹੈ, ਸੰਗਤਾਂ ਨੂੰ ਨਿਹਾਲ ਕੀਤਾ ਹੈ। ਹੁਣ ਬੇਨਤੀ ਕਰਦੇ ਹਾਂ ਡੇਰੇ ਦੇ ਸੇਵਾਦਾਰ ਸ਼੍ਰੀਮਾਨ ਦਵਿੰਦਰ ਦਾਸ ਜੀ ਉਹ ਵੀ ਕੁਝ ਸਮੇਂ ਵਾਸਤੇ ਆਪ ਸਭ ਸੰਗਤਾਂ ਨੂੰ ਸਤਿਗੁਰਾਂ ਦੀ ਬਾਣੀ ਦੇ ਨਾਲ ਜੋੜਨਗੇ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸ਼੍ਰੀਮਾਨ ਬਾਬੂ ਮੁਨੀ ਲਾਲ ਜੀ, ਉਹ ਵੀ ਪਹੁੰਚੇ ਨੇ, ਜਿਨ੍ਹਾਂ ਨੇ ਬਹੁਤ ਵੱਡਾ ਮਾਇਆ ਦਾ ਯੋਗਦਾਨ ਇਸ ਸਮਾਗਮ ਦੇ ਵਿੱਚ ਪਾਇਆ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਦੇ ਜ਼ਿਲ੍ਹਾ ਜਲੰਧਰ ਦੇ ਵਾਈਸ ਚੇਅਰਮੈਨ ਡਾਕਟਰ ਰਾਜਾ ਜੀ, ਰਾਜਾ ਬਲੰਦਪੁਰ ਜੀ, ਜਿਹੜੇ ਦਿਨ ਰਾਤ ਡੇਰਾ ਸੱਚਖੰਡ ਬੱਲਾ ਵਿਖੇ ਆਪਣੀਆਂ ਸੇਵਾਵਾਂ ਨਿਭਾਉਂਦੇ ਨੇ, ਉਹ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। Proud Ravidassia Global Organization registered United State America ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸ਼੍ਰੀਮਾਨ ਹਰਪ੍ਰੀਤ ਸੁਮਨ ਜੀ, ਜਿਨ੍ਹਾਂ ਨੇ ਪਿਛਲੇ ਸਾਲ ਜੋ ਨਿਊਯਾਰਕ ਦਾ ਵਾਲ ਬੋਰਡ ਹੈ, ਉੱਥੇ ਦੁਨੀਆ ਦੀ ਨਜ਼ਰ ਹੁੰਦੀ ਆ ਕਿ ਇਸ ਬੋਰਡ ਦੇ ਉੱਤੇ, ਇਸ ਵਾਲ ਦੇ ਉੱਤੇ ਕਿਹੜੀ ਪਿਕਚਰ ਲੱਗੀ ਹੈ। ਤੋ ਉਸਨੇ ਨਿਊਯਾਰਕ ਦੀ ਧਰਤੀ ਦੇ ਉੱਤੇ ਜੋ ਵਾਲ ਬੋਰਡ ਹੈ, ਉਹਦੇ ਉੱਤੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਸਰੂਪ ਆ, ਕਿਉਂਕਿ ਬਿਲਬੋਰਡ ਦੇ ਉੱਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸਰੂਪ, ਉੱਥੇ ਮਿੰਟਾਂ ਦੇ ਵਿੱਚ ਉਸ ਸਰੂਪ ਨੂੰ ਦਿਖਾਉਣ ਵਾਸਤੇ ਲੱਖਾਂ ਰੁਪਏ ਲਏ ਜਾਂਦੇ ਆ। ਤੇ ਮਹਾਨ ਉਪਰਾਲਾ ਹਰਪ੍ਰੀਤ ਸੁਮਨ ਜੀ, ਜੋ ਕਿ ਸਾਡੇ ਗੁਆਂਢ ਦੇ ਵਿੱਚ ਬਾਦਸ਼ਾਹਪੁਰ ਦੇ ਰਹਿਣ ਵਾਲੇ ਨੇ ਔਰ USA ਦੇ ਵਿੱਚ ਸੈਟਿੰਗ ਨੇ, ਉਹ ਅਨੇਕ ਐਲਬਮ ਕਢਾ ਚੁੱਕੇ ਨੇ ਸਿੰਗਰਾਂ ਗੀਤਕਾਰਾਂ ਦੀਆਂ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ, ਜਿਨ੍ਹਾਂ ਵਿੱਚ ਜਸ ਰਵਿਦਾਸੀਆ ਮਾਹਣੀ ਫਗਵਾੜੇ ਵਾਲਾ ਔਰ ਨਵੀਨ ਲਖਵਿੰਦਰ ਅਮਰਿੰਦਰ ਮਿਊਜ਼ਿਕ ਤੋਂ, AR music ਤੋਂ ਹਰਪ੍ਰੀਤ ਸੁਮਨ ਜੀ USA ਤੋਂ ਪਹੁੰਚੇ ਨੇ। ਗੋਲਡੀ ਦਰਦੀ, ਬਿੰਦਰ, ਸੁਰਿੰਦਰ ਔਰ ਰਤੂ ਰੰਧਾਵਾ ਜਿਹੜੇ ਲੇਖਕ ਨੇ, ਜਿਨ੍ਹਾਂ ਨੇ ਅਲੱਗ-ਅਲੱਗ ਸਿੰਗਰਾਂ ਨੇ ਉਹਨਾਂ ਦੇ ਗਾਣੇ ਗਾਏ ਆ ਔਰ ਵੀਡੀਓ ਦਾ ਜਿੰਨਾ ਵੀ ਖਰਚਾ ਆਇਆ ਇਹ ਸਾਡਾ ਵੀਰ ਕਰ ਰਿਹਾ। ਇੱਥੇ ਪਹੁੰਚਣ ਤੇ ਉਹਦਾ ਬਹੁਤ ਬਹੁਤ ਧੰਨਵਾਦ। Global Ravidassia Global Awareness Trust for Awareness of Right the Poor, ਉਹ ਵੀ ਸੰਸਥਾ ਦੇ ਜਿਹੜੇ ਚੇਅਰਮੈਨ ਨੇ ਮਦਨ ਸਿੰਘ ਜੀ ਪਹੁੰਚੇ ਨੇ, ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਆਓ ਬਰਿੰਦਰ ਹੀਰਾ ਜਖੂ ਜੀ, ਗ੍ਰੇਟ ਚਮਾਰ ਇੰਟਰਨੈਸ਼ਨਲ ਸੰਸਥਾ ਦੇ ਚੇਅਰਮੈਨ ਹਨ, ਉਹ ਵੀ ਇੱਥੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਬਾਬਾ ਟੇਕ ਚੰਦ ਰਵਿਦਾਸੀਆ ਜੀ ਪਹੁੰਚੇ ਨੇ, ਜੋ ਕਿ ਸੰਸਥਾ ਦੇ ਪ੍ਰਧਾਨ ਨੇ, ਔਰ ਬਾਬਾ ਅਮਰਜੀਤ ਰਵਿਦਾਸੀਆ ਜੀ ਪਹੁੰਚੇ ਨੇ, ਉਹਨਾਂ ਦੇ ਬਹੁਤ ਬਹੁਤ ਧੰਨਵਾਦ, ਜਿਹੜੇ ਦਿਨ ਰਾਤ ਰਵਿਦਾਸੀਆ ਧਰਮ ਦੀਆਂ ਅੰਮ੍ਰਿਤਮਈ ਬਾਣੀ ਹੈ ਉਹ ਪੂਰੇ ਵਿੱਚ ਪਹੁੰਚਾ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਰਿ ਸੋ ਹੀਰਾ ਛਾਡ ਕੇ ਕਰਹਿ ਆਨ ਕੀ ਆਸ। ਤੇਰ ਦੋ ਜਾਹੇ ਸਤ ਪਾਖੇ ਰਵਿਦਾਸ। ਬਾਬਾ ਪਿੱਪਲ ਦਾਸ ਗੁਰੂ ਸਰਵਣ ਦਾਸ। ਗੁਰੂ ਸੋ ਹਮੀ ਰੇ, ਬਿਗਨ ਨਾ ਗਏ ਹੋਏ। ਬਹੁਤ ਹੀ ਸ਼ਰਧਾ ਅਤੇ ਸਤਿਕਾਰ ਸਹਿਤ ਕਰਵਾਇਆ ਜਾ ਰਿਹਾ ਹੈ। ਮੈਂ ਸਾਰਿਆਂ ਤੋਂ ਪਹਿਲਾਂ ਅੱਜ ਦੇ ਸਮਾਗਮ ਦੀਆਂ
ਹੁਕਮਨਾਮੇ ਸੱਚੇ ਪਾਤਸ਼ਾਹ ਜੀ, ਸਾਧ ਸੰਗਤ ਬਿਨਾ ਪਾਪ ਨਹੀਂ ਉਪਜੇ, ਪਾਪ ਬਿਨ ਭਗਤੀ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇੱਕ ਬਿਨਤੀ ਹਰ ਸਿਉ, ਸਹਿਜ ਰਾਖੋ ਰਾਜਾ ਰਾਮ ਮੇਰੀ ਮਹਾ ਵਾਕਾ ਅਨੁਸਾਰ।
ਤੇਰਾ ਹੀ ਨਾਮ ਲੈ ਕੇ ਇਹ ਪ੍ਰਾਣ ਤਨ ਤੇ ਨਿਕਲੇ, ਤਥਾਸਤੁ ਕਰ ਗੁਰੂ ਜੀ ਤੇਰਾ।